ਅੱਜ ਦੇ ਵਲੌਗ ਦੀ ਸ਼ੁਰੂਆਤ ਹੋ ਚੁੱਕੀ ਹੈ ਦੋਸਤੋ। ਸਾਰੀਆਂ ਜਾਣਕਾਰੀਆਂ ਅੱਜ ਜੋ ਅਸੀਂ ਕਰਦੇ ਆਂ ਕੰਮ ਕਾਰ, ਸਾਰੇ ਤੁਹਾਡੇ ਨਾਲ ਸਾਂਝੇ ਕਰਿਆ ਕਰਾਂਗੇ ਜਿਵੇਂ ਜਿਵੇਂ ਟਾਈਮ ਮਿਲਦਾ। ਰੁਚੀ ਬਣੀ ਬਾਈ ਜੀ 35-40 ਹਜ਼ਾਰ ਤੋਂ ਸਟਾਰਟਿੰਗ ਆ ਜਿਹੜੇ ਆਹ ਮਾਡਲ ਆ। ਬਰੀਕ ਨੋਜ਼ਲ ਵਾਲਾ 60 ਤੋਂ 70, 80। ਦਿਖਾ ਦਈਏ ਵੀ ਮੰਡੀ ਸਾਡੀ ਦੇ ਵਿੱਚ ਮੀਂਹਾਂ ਦੀ ਸ਼ੁਰੂਆਤ ਆ, ਸੂਰਜ ਦੇਵਤਾ ਨਿਕਲਣ ਨੂੰ ਤਿਆਰ ਆ। ਨਵਾਂ ਵਲੌਗ ਆ, ਨਵੀਂ ਸਵੇਰ ਆ। ਤੇ ਆਹ ਦੇਖੋ, ਐਂ ਟੋਇਆਂ ਦੇ ਵਿੱਚ ਪਾਣੀ ਆ। ਆਹ ਤੀਜਾ ਟਰੈਕਟਰ ਜਿਹੜਾ ਹੈ, 855 ਬਾਰੇ ਜਾਣਕਾਰੀ 855 ਦੇ, ਜਿਨ੍ਹਾਂ ਨੂੰ ਗੇਅਰ ਗੂਰ ਚਾਹੀਦੇ ਹੋਣ, ਇੰਜਣ ਚਾਹੀਦਾ ਹੋਵੇ, ਇੰਜਣ ਦੇ ਬਹੁਤ ਭਰਾ ਪੁੱਛਦੇ ਹੁੰਦੇ ਆ। ਇੰਜਣ ਬਾਈ ਜੀ 35-40 ਹਜ਼ਾਰ ਤੋਂ ਸਟਾਰਟਿੰਗ ਆ ਜਿਹੜੇ ਆਹ ਮਾਡਲ ਆ। ਬਰੀਕ ਨੋਜ਼ਲ ਵਾਲਾ 60 ਤੋਂ 70, 80, ਜਿਵੇਂ ਦਾ ਮਾਡਲ ਤੁਸੀਂ ਉੱਪਰ ਲਈ ਜਾਓਗੇ ਉਵੇਂ ਦਾ ਰੇਟ ਆ। ਸ਼ੋਅ 855 ਬਾਰੇ ਨਾ ਸੋਚਿਆ ਕਰੋ ਵੀ ਪਟਿਆਲਿਓਂ ਪੁਰਾਣੀ ਮਿਲ ਜੂਗੀ, ਬਹੁਤ ਘੱਟ ਸ਼ੋਅ ਮਿਲਦੀ ਹੈ। ਇਸ ਕਰਕੇ ਆਪਣਾ ਟਰੈਕਟਰ ਬਚਾ ਕੇ ਚਲਾਓ, ਬੰਪਰ ਬੰਪਰ ਲਵਾਓ, ਸ਼ੋਅ ਜਿਹੜੀ ਆ ਤੁਹਾਡੀ ਬਚਾ ਰੱਖੇ ਵੀ ਜਿਹੜੀ ਖਰਾਬ ਨਾ ਹੋਵੇ। ਪਟਿਆਲਿਓਂ ਦੁਬਾਰੇ ਰੀਜਨਲ ਸ਼ੋਅ ਨਹੀਂ ਮਿਲਦੀ। ਆਹ ਆ ਗਿਆ ਟਾਪਾ ਹੈਵੀ ਲਿਫਟ ਵਾਲਾ, ਆਹ ਆ ਗਈਆਂ ਤੇਲ ਬ੍ਰੇਕਾਂ। ਜਦੋਂ ਇਹ ਟਰੈਕਟਰ ਤਕਰੀਬਨ ਮੈਂ ਇਹਦੇ ਅੰਦਰਲੇ ਪਾਰਟ ਵੀ ਤੁਹਾਨੂੰ ਦਿਖਾਏ ਹੋਏ ਆ ਅੱਜ ਦੇ ਵਲੌਗ ਦੇ ਵਿੱਚ। ਜਿਵੇਂ ਆਹ ਕੰਮ ਕਾਰ ਮੁੰਡੇ ਕਰੀ ਜਾਂਦੇ ਆ, ਇਹਨਾਂ ਨੇ ਜਿੰਨੇ ਟੋਟੇ ਦੇ ਕਰਨੇ ਆ ਕਰਕੇ ਅੱਡੋ ਅੱਡ ਪਾਰਟ ਜਿਹੜੇ ਆ ਕਰ ਦੇਣੇ ਆ, ਇੰਜਨ ਅੱਡ, ਗੇਅਰ ਅੱਡ। ਤੇ 855 ਦੇ ਰੇਡੀਏਟਰ ਵਾਲੇ ਭਰਾਵਾਂ ਦੇ ਬਹੁਤ ਫੋਨ ਆਉਂਦੇ ਆ। 855 ਰੇਡੀਏਟਰ ਦੀ ਪਟਿਆਲੇ ਬਹੁਤ ਮੰਗ ਆ। ਮੰਨ ਲਓ ਜੀ ਜੇ ਕੋਈ ਬਹੁਤ ਘੱਟ ਮਿਲਦਾ, ਠੀਕ ਆ ਜੀ, ਸਾਫ਼ ਦੀ ਕੰਡੀਸ਼ਨ ਦਾ ਮੁੱਲ ਆ, ਸਾਫ਼ ਬਹੁਤ ਘੱਟ ਮਿਲਦਾ। ਹੁਣ ਆਹ ਪਲੇਟ ਕਿਸੇ ਭਰਾ ਨੇ ਕਿੰਨੀ ਬੇਕਾਰ ਵੈਲਡਿੰਗ ਕਰੀ ਹੋਈ ਆ, ਤੁਸੀਂ ਦੇਖੋ। ਤੁਸੀਂ ਪਲੇਟ ਬਦਲੀ, ਕਿੰਨੀ ਅਰਲਾ ਡੇਟ ਲਾ ਕੇ, ਐਨਾਬੌਂਡ ਲਾ ਕੇ ਕੰਮ ਚਲਾਇਆ ਹੈ। ਕਈ ਤਾਂ ਇਹ ਸਪਲਾਈ ਉਹ ਕੱਟ ਦਿੰਦੇ ਆ, ਮਗਲੈਲ ਵਾਲੀ ਸਪਲਾਈ ਉਹ ਕੱਟ ਦਿੰਦੇ ਆ। ਕਈ ਤਾਂ ਏਅਰ ਕੂਲਰ ਹੀ ਬੰਦ ਕਰਿਆ ਹੁੰਦਾ ਕਈਆਂ ਦਾ ਤਾਂ ਵੀ ਲਾਉਣਾ ਹੀ ਨਹੀਂ, ਜੇ ਪਾਈਪਾਂ ਲੀਕ ਹੋ ਗਈਆਂ ਬਦਲਦੇ ਹੀ ਨਹੀਂ। ਕੰਪਨੀ ਨੇ ਜੇ ਲਾਇਆ ਕਿਸੇ ਕੰਮ ਨੂੰ ਲਾਇਆ ਸੀ ਇਹ, ਕਈ ਇਹਦੀ ਸਪਲਾਈ ਉਹ ਕੱਟ ਦਿੰਦੇ ਆ। ਇਹ ਇਹਦੇ 'ਚ ਮੁੜਮਾ ਹਿੱਸਾ, ਹੁਣ ਕੀ ਚੱਲਣ ਦਾ ਦੌਰ, ਸਿੱਧਾ ਹਿੱਸਾ, ਪਾਵਰ ਸਟੀਅਰਿੰਗ, ਬੜਾ ਕੰਮ ਜਿਹੜਾ ਸਵਰਾਜ ਦੇ ਵਿੱਚ। ਜਿਹੜੇ ਵੀ ਭਰਾ ਸਵਰਾਜ ਦੀ ਪਾਵਰ ਕਿੱਟ ਮੰਗਦੇ ਆ ਜਾਂ ਸੋਚ ਰਹੇ ਆ ਲਾਉਣ ਬਾਰੇ, ਬਾਈ ਜੀ ਪਟਿਆਲੇ ਤਕਰੀਬਨ ਹੀ ਨਵੀਂ ਪਾਵਰ ਕਿੱਟ ਮਿਲਦੀ ਆ, ਪੁਰਾਣੀ ਜਿਹੜੀ ਪਾਵਰ ਕਿੱਟ ਨਹੀਂ ਮਿਲਦੀ। ਜ਼ਿਆਦਾਤਰ ਜਿਹੜੀਆਂ ਕਿੱਟਾਂ ਉਹ ਨਵੀਆਂ ਹੀ ਪਟਿਆਲੇ ਮਿਲਦੀਆਂ। ਬਾਕੀ ਜੇ ਕੋਈ ਹੋਰ ਰੁਚੀ ਬਣੀ ਹੋਈ ਆ ਭਰਾਵਾਂ ਦੀ, ਸਾਡੇ ਪੇਜ ਨਾਲ ਜੁੜੇ ਹੋਏ ਆ ਜਿਹੜੇ ਭਰਾ, ਕਹਿੰਦੇ ਆ ਭਰਾ ਜੀ ਰੋਜ਼ ਦੀ ਅਪਡੇਟ ਪਾਇਆ ਕਰੋ, ਸਾਡਾ ਜਿਹੜਾ ਦਿਨ ਨਹੀਂ ਲੰਘਦਾ, ਸਾਡਾ ਜਿਹੜਾ ਟਾਈਮ ਪਾਸ ਨਹੀਂ ਹੁੰਦਾ। ਆਹ ਸਕਾਊਟ ਸ਼ਹੀਦ ਹੋ ਚੁੱਕਿਆ, ਸਕਾਊਟ ਨੂੰ ਹੁਣ ਕਹਿਣਾ ਵੀ ਅੰਤਮ ਵਿਦਾਈ ਦੇਣ ਡਏ ਆਂ ਅਸੀਂ। ਤੇ ਇਹਦੇ 'ਚ ਸਵਰਾਜ ਦਾ ਕਰਾਊਨ ਪਿਨੀਅਨ ਪਾਇਆ ਹੋਇਆ ਸੀ। ਆਹ ਤੁਸੀਂ ਦੇਖੋ, ਸਵਰਾਜ ਦਾ ਕਰਾਊਨ ਪਿਨੀਅਨ ਪਾ ਕੇ ਇਹਨੂੰ ਤੋਰਾ ਵਧਾਉਂਦੇ ਹੁੰਦੇ ਸੀ ਲੋਕ, ਜੁਗਾੜਬਾਜੀ। ਜਦੋਂ ਦੇਖੋ ਟਰੈਕਟਰ, ਇਹ ਟਰੈਕਟਰ ਹੁੰਦੇ ਸੀ, ਉਦੋਂ ਕਿੰਨਾ ਲੋਕਾਂ ਦੇ ਵਿੱਚ ਐ ਹੁੰਦਾ ਸੀ ਵੀ ਯਾਰ ਇਹਨਾਂ ਤੋਂ ਹੀ ਕੰਮ ਲੈਣਾ। ਹੁਣ 4x4 tractor ਸਾਰਾ ਕੁਛ, ਕੁਛ ਕੁ ਲੋੜਾਂ ਵਾ, ਕੁਛ ਕੁ ਜੁਗਾੜਬਾਜੀ, ਕੁਛ ਕੁ ਆਪਣੀ ਟੌਰ ਦਾ ਕੰਮ ਆ, ਨਹੀਂ ਤਾਂ ਟਰੈਕਟਰ ਕਿਹੜਾ ਇਹ ਕੰਮ ਨਹੀਂ ਦਿੰਦੇ। ਬਹੁਤ ਸੋਹਣਾ ਕੰਮ ਚੱਲਦਾ ਸੀ ਨਾ ਟਰੈਕਟਰਾਂ ਨਾਲ ਵੀ। ਆਹ ਜਿਹੜੀ ਥਾਲੀ ਆ, ਇਹਨੂੰ ਟੂਲ ਲਵਾਉਣਾ ਪੈਂਦਾ ਹੁੰਦਾ ਸੀ, ਟੂਲ ਲਵਾ ਕੇ ਜੋੜ ਲਾ ਕੇ ਫੇਰ ਇਹ ਪੈਂਦੀ ਸੀ। ਉਹ ਪਿਨੀਅਨ ਦੇ ਵਿੱਚ ਜੁਗਾੜ ਕਰਨਾ ਪੈਣਾ, ਗੁੱਲੇ ਨੂੰ ਜੋੜ ਲਾਉਣਾ। ਉਹ ਗੁੱਲਾ ਜਿਹੜਾ ਸੀ, ਇੱਧਰੋਂ ਸਵਰਾਜ ਦੀਆਂ ਝਿਰੀਆਂ, ਉੱਧਰੋਂ ਉਹਦੀਆਂ ਝਿਰੀਆਂ, ਸਕਾਊਟ ਦੀਆਂ। ਸਾਨੂੰ ਭਰਾ ਪੁੱਛਦੇ ਹੁੰਦੇ ਵੀ ਤੁਹਾਨੂੰ ਪਛਾਣ ਕਿਵੇਂ ਆਉਂਦੀ ਆ? ਪਛਾਣ ਇਸ ਤਰ੍ਹਾਂ ਬਾਈ ਜੀ, ਥੋੜ੍ਹੇ ਥੋੜ੍ਹੇ ਸਮਾਨ ਦਾ ਸਾਰਿਆਂ ਦੇ ਵਿੱਚ ਫਰਕ ਹੁੰਦਾ, ਸਕਾਊਟ ਦਾ ਹੋਰ ਹੁੰਦਾ, ਸਵਰਾਜ ਦਾ ਹੋਰ ਹੁੰਦਾ। ਜਦੋਂ ਆਪਾਂ ਲਾਈਨ ਦੇ ਵਿੱਚ ਪੈਂਦੇ ਆ ਤੇ ਕੰਮ ਆਪੇ ਪਤਾ ਲੱਗਦਾ ਜਾਂਦਾ। ਆਹ ਦੇਖੋ, ਆਹ ਤੁਹਾਡਾ ਇਹਦਾ ਲਿਫਟ ਪੰਪ ਇੱਥੋਂ ਕੰਮ ਕਰਦਾ ਇਹ।
ਆਹ ਤੁਸੀਂ ਦੇਖਿਆ ਹੋਣਾ ਸਕੋਟ ਦੇ ਬਾਹਰ ਦੋ ਲੀਵਰ ਕਾਹਦੇ ਵਾਸਤੇ ਹੁੰਦੇ ਆ? ਪੰਪ ਲੱਗੇ ਨਿਊਟਰਲ ਕਰਨ ਵਾਸਤੇ। ਕਿੰਨੀ ਵਧੀਆ ਚੀਜ਼ ਦਿੱਤੀ ਸੀ ਕੰਪਨੀ ਨੇ ਵੀ ਲਿਫਟ ਦਾ ਕੰਮ ਨਹੀਂ ਲੈਣਾ ਤਾਂ ਪੰਪ ਬਿਨਾਂ ਵਜ੍ਹਾ ਤੋਂ ਘੁੰਮੀ ਨਾ ਜਾਵੇ। ਜੋ ਅੱਜ ਸਥਿਤੀਆਂ ਕੰਪਨੀਆਂ ਨੇ ਕਰੀਆਂ ਨਾ, ਜੇ ਇੱਕ ਗੇਅਰ ਲਾ ਦੇਣ ਪੰਪ ਨੂੰ ਤਾਂ ਕੋਈ ਵੱਡਾ ਨਹੀਂਗਾ, ਪਰ ਅੱਜ ਕੱਲ੍ਹ ਉਹ ਕਹਿੰਦੇ ਵੀ ਕਿਹੜਾ ਕਿਸੇ ਦਾ ਰਾਖਾ। ਆਹ ਸਕੋਟ ਦਾ ਕਿੱਡਾ ਵਧੀਆ ਸਿਸਟਮ ਸੀਗਾ। ਦੇਖੋ, ਜਦੋਂ ਯੂਜ਼ ਨਹੀਂ ਹੋਣਾ ਪੰਪ, ਲਿਫਟ ਪੰਪ, ਆਹ ਲਓ। ਮੰਨ ਲਓ ਹੁਣ ਟਰਾਲੀ ਤੇ ਜਾ ਰਿਹਾ ਟਰੈਕਟਰ, ਕਿਤੇ ਲੋਡ ਹੀ ਨਹੀਂ, ਦਿਹਾੜੀ 2 ਦਿਨ ਚੱਲਣਾ ਟਰੈਕਟਰ, ਲਿਫਟ ਪੰਪ ਕਿਉਂ ਲਿਫਟ ਪੰਪ ਦੀ ਘਸਾਈ ਹੋਵੇ। ਇੱਥੋਂ ਨਿਊਟਰਲ ਕਰਿਆ ਗੇਅਰ, ਆਹ ਦੇਖੋ, ਆਹ ਲਿਫਟ ਪੰਪ ਦਾ ਕਨੈਕਸ਼ਨ ਹੀ ਕੱਟਿਆ ਗਿਆ, ਉਹ ਲਿਫਟ ਪੰਪ ਚੱਲਣਾ ਹੀ ਨਹੀਂਗਾ। ਪਰ ਅੱਜ ਬਹੁਤ ਚੀਜ਼ਾਂ ਪੰਪ ਦੇ ਨਾਲ ਚੱਲਦੀਆਂ, ਇਸ ਕਰਕੇ ਉਹਦਾ ਕਨੈਕਸ਼ਨ ਨਹੀਂ ਕੱਟਿਆ ਜਾ ਸਕਦਾ। ਜਿਵੇਂ ਆਇਲ ਬ੍ਰੇਕਾਂ ਲਾ ਲਓ, ਤੇਲ ਬ੍ਰੇਕਾਂ ਦੀ ਵਾਪਸੀ ਹੁੰਦੀ ਆ, ਕਈ ਚੀਜ਼ਾਂ ਹੁੰਦੀਆਂ, ਇਸ ਕਰਕੇ ਉਹ ਚੀਜ਼ਾਂ ਨਹੀਂ ਕੰਪਨੀਆਂ ਕਰ ਸਕਦੀਆਂ। ਤੇ ਚਲੋ, ਜਿੱਥੇ ਕਿਤੇ ਸੋਚਿਆ ਸੀ ਇਹਨਾਂ ਨੇ, ਬੜੀ ਵਧੀਆ ਸੋਚ ਸੀ। ਬਾਕੀ ਹੋਰ ਬਲੌਗ ਜਿਹੜੇ ਅੱਜ ਤੁਹਾਡੇ ਨਾਲ ਸਾਂਝੇ ਕਰਨੇ ਆ ਸਾਰੇ ਕੰਮਾਂ ਕਾਰਾਂ ਦੇ, ਤੇ ਬਣੇ ਰਹੋ ਵੀਡੀਓ ਦੇ ਵਿੱਚ ਦੋਸਤੋ। ਜਿਨ੍ਹਾਂ ਨੇ ਪੇਜ ਫੋਲੋ ਨਹੀਂ ਕਰ ਲਿਆ, ਪੇਜ ਫੋਲੋ ਕਰ ਲਓ। ਤੇ ਆਹ ਟਿਊਬਾਂ ਦਾ ਜਾਂ ਪਿਛਲਾ ਹਿੱਸਾ ਤੁਸੀਂ ਦੇਖਿਆ ਹੋਊਗਾ, ਇਹਦਾ ਕਰੇਨ ਤੇ ਹੈਡਰੇ ਤੇ ਵੀ ਸੇਮ ਲੱਗਦਾ ਹੁੰਦਾ। ਜਿਹੜੀ ਆਪਣੇ ਹੈਡਰੇ ਲੋਡਿੰਗ ਵਾਲੇ ਬਣੇ ਹੋਏ ਨਾ, ਗੇਅਰ ਤੋਂ ਪਿੱਛੇ ਪਿੱਛੇ ਸਾਰਿਆਂ ਦੇ ਵਿੱਚ ਇਹੀ ਸਿਸਟਮ ਹੁੰਦਾ, ਬਸ ਅੱਗੇ ਜਿਹੜਾ ਇੰਜਣ ਹੁੰਦਾ ਉਹ S4 ਦਾ ਹੁੰਦਾ। ਅੱਜ ਦੇ ਵਲੌਗ ਦੀ ਸ਼ੁਰੂਆਤ ਹੋ ਚੁੱਕੀ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਵੀ ਪਿੱਛੇ ਨਾ ਤੇਲ ਬ੍ਰੇਕਾਂ ਜਿਨ੍ਹਾਂ ਨੇ ਅਰਜਨ ਨੂੰ ਕਰਨੀ ਆ, ਪਾਵਰ ਸਟੀਅਰਿੰਗ ਦਾ ਆਪਾਂ ਬੀੜ ਵੀਡੀਓ ਪਾ ਚੁੱਕੇ ਆ। ਚਲੋ ਫੇਰ ਤੁਹਾਨੂੰ ਦੱਸ ਦਈਏ ਪਾਵਰ ਦੀ ਇੱਕ ਵਾਰੀ ਫੇਰ। ਪਾਵਰ ਅਰਜਨ ਬਹੁਤ ਸੌਖਾ ਪਾਵਰ ਹੋ ਜਾਂਦਾ, ਪਰ ਸਮੱਸਿਆ ਕੀ ਆਉਂਦੀ ਜਦੋਂ ਟਰੈਕਟਰ ਦੀ ਖੁੱਲ੍ਹੀ ਕਿੱਟ ਕਈ ਵਾਰਾਂ ਦਿੰਦੇ ਆ ਤੇ ਆਰਬੀ ਡੋਲ ਦੇ ਵਿੱਚ ਦਿੱਕਤ ਆ ਜਾਂਦੀ, ਜਿਵੇਂ ਆਹ ਲੀਕ ਹੈ, ਕਈ ਵਾਰਾਂ ਸੀਲ ਸੂਲ ਲੀਕ ਹੁੰਦੀ ਆ, ਤਾਂ ਫਿਰ ਇਹ ਸਮੱਸਿਆਵਾਂ ਸਾਨੂੰ ਝੱਲਣੀਆਂ ਪੈਂਦੀਆਂ ਜਦੋਂ ਕਿਸੇ ਨਾਲ ਆਪਣੇ ਭਰਾ ਮਿੱਤਰ ਨੂੰ ਕਿਸੇ ਨੂੰ ਦੇਣਾ ਹੁੰਦਾ, ਤਾਂ ਕਈ ਵਾਰਾਂ ਗਰੰਟੀ ਜਿਹੜੀ ਆ ਉਹ ਕਰਨੀ ਪੈ ਜਾਂਦੀ। ਇਸ ਕਰਕੇ ਰੇਟ ਜਿਹੜਾ ਭਰਾ ਪੁੱਛਦੇ ਰਹਿੰਦੇ, 20 ਤੋਂ 25,000 ਰੁਪਈਆ ਲਾ ਕੇ ਚੱਲੋ। ਤੇ ਬਾਕੀ ਜਿਹੜਾ ਪਿਛਲਾ ਹਿੱਸਾ ਕਿਸੇ ਨੇ ਅਰਜਨ ਦਾ ਲੈਣਾ ਹੋਵੇ ਤੇ ਉਹ ਕੰਟੈਕਟ ਕਰ ਸਕਦੇ ਹੋ। ਸਾਈਡ ਗੇਅਰ ਦਾ ਪਿਛਲਾ ਹਿੱਸਾ, ਜਿਵੇਂ ਸੈਂਟਰ ਗੇਅਰ ਤੋਂ ਕਿਸੇ ਨੇ ਸਾਈਡ ਗੇਅਰ ਕਰਾਉਣਾ ਹੋਵੇ, ਲੀਵਰ ਮਾੜਾ ਜਿਹਾ ਸਿੱਧਾ ਕਰ ਦਿੰਦਾ, ਘੁੰਮ ਕੇ ਇੱਧਰ ਗਿਆ ਹੋਇਆ। ਇਹ ਜਿਹੜੇ ਵੀ ਸਾਈਡ ਗੇਅਰ ਆ ਟਰੈਕਟਰ, ਜਦੋਂ ਤੱਕ ਇਹਨਾਂ ਨੂੰ ਤੁਸੀਂ ਸਾਂਭ ਕੇ ਚਲਾਉਂਦੇ ਆ ਜਾਂ ਗੌਰ ਕਰਦੇ ਤਾਂ ਚੱਲਦੇ ਆ, ਨਹੀਂ ਤੇ ਇਹਨਾਂ ਦੀ ਹਾਲਾਤ ਉਹ ਹੋ ਜਾਂਦੇ ਵੀ ਜਿਹੜੇ ਤੁਸੀਂ ਸੋਚ ਨਹੀਂ ਸਕਦੇ। ਕਿਉਂ ਇਹ ਲੀਵਰਾਂ ਦੇ ਆ ਦੇਖੋ, ਪਿੰਨ ਲੱਗਣ ਵਾਲੀ ਹੋ ਗਈ, ਕਿਸੇ ਦਾ ਕੁਛ ਹੋ ਗਿਆ। ਇਹ ਮਾੜੀ ਜਿਹੀ ਤੁਹਾਡਾ ਬੇਗੌਰੀ ਹੋਈ ਨਹੀਂ ਤੇ ਇਹ ਖਰਾਬ ਹੋਈ ਨਹੀਂ। ਪਾਵਰ ਦੇ ਵਿੱਚ ਅਰਜਨ ਦੇ ਵਿੱਚ ਕੀ ਹੁੰਦਾ ਸੀਗਾ ਵੀ ਆਹ ਸਟੀਅਰਿੰਗ ਖੋਲ੍ਹੋ, ਇਹਦੇ ਤੇ ਆਹ ਲੱਗ ਜਾਂਦਾ ਜੁਗਾੜ ਜਿਹਾ, ਇਹਦੇ ਤੇ ਆਹ, ਉਹ ਤੋਂ ਬਾਅਦ ਆਹ ਆਰਬੀ ਡੋਲ ਲੱਗ ਗਿਆ, ਪੈਪਾਂ ਚਾਰ ਕੁ, ਬਹੁਤ ਸੌਖਾ ਪਾਵਰ ਹੋ ਜਾਂਦਾ ਅਰਜਨ। ਤੇ ਆਹ ਜਿਹੜੇ ਲੋਡਰ ਵਾਲੇ ਭਰਾ ਜਿਹਨਾਂ ਲੋਡਰ ਵਾਲੇ ਹਿੱਸੇ ਲਾਉਣੇ, ਜਿਹਨਾਂ ਦੇ ਸਪੈਂਡਲ ਟੁੱਟਦੇ ਆ ਨਾ, ਉਹਨਾਂ ਦਾ ਹੱਲ ਇਹੀ ਆ। ਇਹਨਾਂ ਦਾ ਹੱਲ ਜੂਨ ਸੁਧਰ ਜਾਂਦੀ ਆ ਦੋਸਤੋ। ਜਿਨ੍ਹਾਂ ਦੇ ਲੋਡਰ ਵਾਲੇ ਟਰੈਕਟਰ, ਜਿਹਨਾਂ ਰੋਜ਼ ਸਪੈਂਡਲ ਟੁੱਟਾ ਰੱਖਦਾ, ਉਹ ਆਹ ਹਿੱਸਾ ਲਾ ਦਿਆ ਕਰੋ, ਫਿਰ ਆਪਣਾ ਸਪੈਂਡਲ ਨਹੀਂ ਤੋੜਦਾ ਟਰੈਕਟਰ। ਤੇ ਬ੍ਰੇਕਾਂ ਤੇਲ ਵਾਲੇ ਆ ਜਾਈਏ, ਤੇ ਇਹ ਕਲਸਟਰ ਮੀਟਰ ਵਾਲੇ ਭਰਾ ਬਹੁਤ ਅਰਜਨ ਦੇ ਫੋਨ ਕਰਦੇ ਰਹਿੰਦੇ ਆ, ਕਲਸਟਰ ਮੀਟਰ ਬਹੁਤ ਖਰਾਬ ਹੁੰਦਾ।
ਆਹ ਤਾਂ ਆ ਗਈ ਬ੍ਰੇਕ ਬੰਦ, ਜਿਹੜੀ ਜਿਹਨੂੰ ਕਹਿ ਦਿੰਦੇ ਆ ਬੰਦ ਢੱਕਣ। ਇਹਦੇ ਡਿਫਰੈਂਸ਼ੀਅਲ ਕੰਪਨੀ ਨੇ ਜਿਹੜਾ ਹੋਰ ਹਿਸਾਬ ਨਾਲ ਕਰਤਾ ਵੀ ਪਾਣੀ ਨਾ ਜਾਵੇ। ਦੇਖੋ, ਮੈਂ ਬਹੁਤ ਵੀਡੀਓ ਦੱਸਿਆ ਤੁਹਾਨੂੰ ਵੀ ਇੱਥੋਂ ਪਾਣੀ ਜਾਂਦਾ। ਇਹ ਕੰਪਨੀ ਨੇ ਚਲੋ ਸਾਡੀ ਸੁਣ ਹੀ ਲਈ। ਤੇ ਆਹ ਦੇਖੋ, ਇੱਥੋਂ ਆ ਡਿਫਰੈਂਸ਼ੀਅਲ ਜਿਹੜਾ ਇਹਦਾ ਕੰਮ ਕਰਦਾ, ਸਲਿੱਪ ਗੇਅਰ ਜਿਹਨੂੰ ਕਹਿ ਦਿੰਦੇ ਆ ਪੰਜਾਬੀ 'ਚ। ਤੇ ਇਹ ਕੰਪਨੀ ਨੇ ਬੰਦ ਕਰਕੇ ਐਂ ਚੱਲਦਾ ਕਰਤਾ ਸਾਈਡ ਦੀ ਤੋਂ। ਤੇ ਇਹ ਬ੍ਰੇਕਾਂ ਅਰਜਨ ਦੀਆਂ ਸਸਤੀਆਂ, ਕੋਈ ਖਾਸ ਮਹਿੰਗਾ ਨਹੀਂ, 10-12 ਹਜ਼ਾਰ ਰੁਪਏ ਦੇ ਵਿੱਚ ਤੇਲ ਬ੍ਰੇਕ ਹੋ ਜਾਂਦਾ ਇਹ ਅਰਜਨ। ਬਹੁਤ ਸੋਹਣੀ। ਜਿੱਥੇ ਆਪਣਾ ਇੱਕ ਮਿੱਤਰ ਆ, ਲੌਂਗੋਵਾਲ ਤੋਂ, ਭਰਾ ਦਾ ਕਿਰਾਏ ਦਾ ਕੰਮ ਆ ਮਿੱਟੀ ਦਾ, ਉਹ ਕਹਿੰਦਾ ਵੀ ਟਰੈਕਟਰ ਰੁਕਦਾ ਨਹੀਂ, ਅਸੀਂ ਮਾਲ ਬਹੁਤ ਪਾਉਂਦੇ ਹਾਂ, ਮਿੱਟੀ ਬਹੁਤ ਪਾਉਂਦੇ ਹਾਂ। ਅੱਜ ਕੱਲ੍ਹ ਡੀਜ਼ਲ ਮਹਿੰਗਾ, ਹਰ ਬੰਦੇ ਨੂੰ ਹੁੰਦਾ ਵੀ ਯਾਰ ਗੇੜੇ ਦੇ ਵਿੱਚ ਮਾਲ ਪੂਰਾ ਆ ਜੇ, ਕਿਰਾਇਆ ਭਾੜਾ ਬਚ ਜੇ, ਹੈ ਨਾ। ਤੇ ਉਹ ਟਰੈਕਟਰ ਰੁਕਦਾ ਨਹੀਂ, ਸੁੱਕੀਆਂ ਬ੍ਰੇਕਾਂ ਨਾਲ ਤੇਲ ਬ੍ਰੇਕ ਕਰਾਇਆ। ਤੇ ਇਹਦੇ ਆ ਤੁਸੀਂ ਦੇਖੋ, ਆਹ ਜਿਹੜੀਆਂ ਕਰਾਉਣੀਆਂ, ਇਹਦੀਆਂ ਪਾਈਪਾਂ ਦੀ ਫਿਟਿੰਗ ਚੈੱਕ ਕਰ ਲਓ। ਆਹ ਲਿਫਟ ਟਾਪੇ ਦੇ ਉੱਪਰੋਂ ਪਾਈਪ ਇਕੱਠੇ ਕਰਤੇ। ਉਹ ਡਿਸਟਰੀਬਿਊਟਰ, ਜਿਨ੍ਹਾਂ ਨੇ ਸਾਈਡ ਡਿਸਟਰੀਬਿਊਟਰ ਲਾਉਣਾ, ਬਹੁਤ ਪੰਗੇ ਵਾਲਾ ਕੰਮ ਆ ਸਾਈਡ ਡਿਸਟਰੀਬਿਊਟਰ ਦਾ। ਚੱਕਰ ਕੀ ਪੈਂਦਾ, ਫਿਟਿੰਗ ਹਰ ਇੱਕ ਮਿਸਤਰੀ ਭਰਾ ਜਿਹੜੇ ਆ ਆਪਣੇ ਨਹੀਂ ਕਰਦੇ, ਤੇ ਉਹ ਜ਼ਿਮੀਂਦਾਰ ਦੁਚਿੱਤੀ ਦੇ ਵਿੱਚ ਪਿਆ ਰਹਿੰਦਾ। ਆਹ ਦੇਖੋ ਤੁਸੀਂ, ਆਹ ਕਿਸੇ ਨੇ ਸਿੰਪਲ ਕੰਮ ਕਰਿਆ। ਆਹ ਦੇਖੋ, ਆਹ ਰਬੜ ਦੀ ਪਾਈਪ ਲਾਤੀ, ਰਬੜ ਦੀ ਪਾਈਪ ਲਾਤੀ ਤੇ ਇਹਦੇ ਉੱਤੋਂ ਹੀ ਆਪਣਾ ਜਾ ਕੇ ਵਾਪਸੀ ਆਹ ਟਾਪੇ ਦੇ ਵਿੱਚ ਸਿੱਟਤੀ ਆ। ਠੀਕ ਹੈ ਜੀ। ਆਹ ਇੱਥੋਂ ਸਪਲਾਈ ਚੱਲ ਗਈ ਉਹਨੂੰ, ਟੀ ਪਾਤੀ ਇਹਨੇ ਲਿਆ ਕੇ ਇੱਥੇ। ਤਾਂ ਚਲੋ ਦੇਸੀ ਜੁਗਾੜ ਆ, ਇੰਨਾ ਜੁਗਾੜ ਕਰਨ ਦੀ ਤਾਂ ਲੋੜ ਨਹੀਂ ਹੋਣੀ, ਕਿਸੇ ਦਾ ਡੰਪਰ ਡੁੰਪਰ ਦਾ ਕੰਮ ਹੋਣਾ। ਆਹ ਜਿਹੜੀ ਸਪਲਾਈ ਹੈ, ਡਿਸਟਰੀਬਿਊਟਰ ਨੂੰ ਸਪਲਾਈ ਆ, ਤੁਸੀਂ ਚੈੱਕ ਕਰ ਲਓ। ਆਹ ਟਾਪੇ ਦੇ ਇੱਥੇ ਫਿਲਟਰ ਲੱਗਾ ਹੁੰਦਾ, ਇੱਥੇ ਸਾਈਡ ਡਿਸਟਰੀਬਿਊਟਰ ਦੀ ਆ ਪਲੇਟ ਆ ਜਿਹੜੀ ਐਂ ਲੱਗ ਜਾਂਦੀ ਆ। ਸਾਈਡ ਡਿਸਟਰੀਬਿਊਟਰ ਬਹੁਤ ਸਸਤਾ ਇਹਦਾ, ਇਹ ਕੋਈ ਬਾਹਲਾ ਮਹਿੰਗਾ ਨਹੀਂ, 7-8 ਹਜ਼ਾਰ ਦਾ ਸਾਈਡ ਡਿਸਟਰੀਬਿਊਟਰ ਪਾਈਪਾਂ ਸਣੇ ਇਹਦਾ ਮਿਲ ਜਾਂਦਾ, ਜਿਨ੍ਹਾਂ ਨੂੰ ਸਾਈਡ ਡਿਸਟਰੀਬਿਊਟਰ ਜਿਹੜੇ ਅਰਜਨ ਨੂੰ ਆਏ ਆ। ਤੇ ਆਹ ਤੁਹਾਨੂੰ ਮੈਂ ਦਿਖਾਉਣਾ, ਇੱਕ ਤੇਲ ਬ੍ਰੇਕਾਂ ਵਾਲਾ ਖੋਲ੍ਹਿਆ ਵੀ ਅਸੀਂ। ਆਪਾਂ ਬਲੌਗ ਪਾ ਕੇ ਜਾਣਕਾਰੀ ਤੜਕੇ ਤੜਕੇ ਨਾਸ਼ਤੇ ਵਾਲੀ ਦੇ ਦਿਆ ਕਰਾਂਗੇ। ਅਰਜਨ ਦੇ ਵਿੱਚ ਸਮੱਸਿਆ ਕੀ ਸੀ, ਮਹਿੰਦਰਾ ਦੇ ਵਿੱਚ ਆ ਰੂਲਰ ਬੈਰਿੰਗ ਨਹੀਂ ਸੀ ਆਉਂਦੇ। ਕੱਲ੍ਹ ਇੱਕ ਭਰਾ ਇੱਥੇ ਮਿਲਿਆ ਆਪਾਂ ਨੂੰ, ਨੋਵਾ ਤੇ ਜਾਂਦਾ, ਉਹ ਕਹਿੰਦਾ, "ਬਾਈ, ਜਿਹੜੀਆਂ ਜਾਣਕਾਰੀਆਂ ਤੁਸੀਂ ਦੇ ਦਿੱਤੀਆਂ, ਸਾਰੀ ਜ਼ਿੰਦਗੀ ਨਹੀਂ ਸੀ ਅਸੀਂ ਦੇਖੀਆਂ ਚੀਜ਼ਾਂ ਜਿਹੜੀਆਂ ਤੁਸੀਂ ਦਿਖਾਉਂਦੇ ਹੋ।" ਧੰਨਵਾਦ ਆ ਵੀਰੋ, ਜਿਹੜਾ ਤੁਸੀਂ ਇੰਨੀ ਰੁਚੀ ਦੇਖ ਕੇ ਵੀਡੀਓ ਦੇਖਦੇ ਆ। ਇਹ ਜਿਹੜਾ ਅਰਜਨ ਦੇ ਵਿੱਚ ਆ ਰੂਲਰ ਬੈਰਿੰਗ ਆਉਂਦੇ, ਮਹਿੰਦਰਾ ਦੇ ਵਿੱਚ ਆਉਂਦੇ ਨਹੀਂ। ਤੇ ਇਹਨਾਂ ਨੇ ਵੀ ਕੋਈ ਤਲਵਾਰ, ਕੋਈ ਕਹਿਣਾ ਵੀ ਬਾਹਲੀ ਕੋਈ ਸ਼ੇਖੀ ਵਾਲਾ ਕੰਮ ਨਹੀਂ ਹੈਗਾ। ਤੇ ਇਹ ਲਾ ਲਓ ਤੁਸੀਂ ਵੀ ਇੰਨਾ ਕੁ ਰੂਲਰ ਬੈਰਿੰਗ ਟੁੱਟਦਾ, ਕੋਈ ਬਾਹਲੀ ਕੁਆਲਿਟੀ ਚੰਗੀ ਨਹੀਂ ਬੈਰਿੰਗ ਦੀ। ਜਦੋਂ ਬੈਰਿੰਗ ਟੁੱਟ ਜਾਂਦਾ ਤਾਂ ਬਾਡੀ ਖਤਮ ਹੋ ਜਾਂਦੀ ਹੈ, ਘਸ ਜਾਂਦੀ ਆ। ਆਹ ਜਿਹੜਾ ਗੁੱਲਾ ਜਿਹਾ ਇਹਦੇ ਵਿੱਚ ਪੈਂਦਾ ਹੈ, ਇਹ ਐਂ ਐਂ ਕਰਕੇ ਇਹਦੇ 'ਚ ਆਹ ਗੁੱਲਾ ਜਿਹੜਾ ਆਹ ਸਲਿੱਪ ਗੇਅਰ ਵਾਲੇ 'ਚ ਸੁਰਾਖ ਹੁੰਦਾ, ਬਿਨਾਂ ਸਲਿੱਪ ਗੇਅਰ ਵਾਲਾ ਬੰਦ ਹੁੰਦਾ। ਇਹ ਸੱਜੇ ਖੱਬੇ ਦਾ ਕੰਪਨੀ ਨੇ ਟੇਪਰ ਦਿੰਦੇ ਅਰਜਨ ਚ ਆਉਂਦੇ, ਇਸ ਕਰਕੇ ਜਿਹੜੀ ਸਾਈਡ ਦਾ ਹੈਗਾ ਉਹ ਸਾਈਡ ਦਾ ਪਾਉਣਾ ਵੀ ਪੈਂਦਾ। ਉਸ ਤਰ੍ਹਾਂ ਕੀ ਹੁੰਦਾ ਸੀ ਵੀ ਜੇ ਕਿਤੇ ਇੱਕ ਪਾਸਿਓਂ ਘਸ ਗਿਆ ਤਾਂ ਜ਼ਿਮੀਂਦਾਰ ਖੱਬਾ ਸੱਜਾ ਬਦਲ ਕੇ ਵੀ ਕੰਮ ਟਾਈਮ ਕੱਢ ਲੈਂਦਾ ਸੀ। ਹੁਣ ਇਹਨਾਂ 'ਚ ਇਹ ਸਿਆਪਾ ਵੀ ਇਹ ਜਿਹੜੀ ਸਾਈਡ ਦਾ ਹੈਗਾ ਉਸੇ ਸਾਈਡ ਦਾ ਹੀ ਪਾਉਣਾ ਪੈਂਦਾ। ਜਿਵੇਂ ਸੱਜੇ ਪਾਸੇ ਦਾ ਤਾਂ ਸੱਜੇ ਪਾਸੇ ਦਾ ਹੀ ਪਾਉਣਾ ਪਊਗਾ। ਆਹ ਝਿਰੀਆਂ ਆ ਗਈਆਂ ਇਹਨਾਂ ਵਿੱਚ, ਬਰੀਕ ਸਪਲਾਈਨ ਆ ਗਏ ਤੇ ਸੁੱਕੇ ਬ੍ਰੇਕ ਤੋਂ ਤੇਲ ਬ੍ਰੇਕ ਜਿਨ੍ਹਾਂ ਨੇ ਕਰਨੇ ਆ, ਉਹ ਵੀ ਤੁਹਾਨੂੰ ਜਾਣਕਾਰੀ ਨਾਲੋਂ ਨਾਲ ਦੇ ਦਿੱਤੀ। ਜਿਵੇਂ ਆਹ ਖੋਲ੍ਹੇ ਸੀਗੇ, ਇਹਦੇ ਵਿੱਚ ਬਹੁਤ ਵੱਡੀ ਡਿਸਕ ਪੈਂਦੀ ਆ। ਆਹ ਡਿਸਕਾਂ ਇਹਦੀਆਂ, ਤੇ ਲੋਹੇ ਦੀਆਂ ਪਲੇਟਾਂ, ਆਹ ਲੈਦਰ ਆ, ਆਹ ਦੇਖੋ, ਆਹ ਲੈਦਰ ਹੈ ਤਾਂ ਚਲੋ ਲੈਦਰ ਟੁੱਟੇ ਨਿਕਲੇ ਇਹਦੇ, ਕਈ ਵਾਰਾਂ ਬਾਹਲੇ ਸਾਫ਼ ਬ੍ਰੇਕ ਵੀ ਨਿਕਲ ਜਾਂਦੇ ਜਿਹੜੇ ਅਸੀਂ ਦਿੰਦੇ ਆ। ਆਹ ਵਿਚਲਾ ਸਿਸਟਮ ਆ, ਆਹ ਡਿਸਕ ਆ, ਡਿਸਕ ਵੀ ਆਮ ਟਰੈਕਟਰਾਂ ਨਾਲੋਂ ਕਾਫੀ ਇਹਦੇ 'ਚ ਵੱਡੀ ਪੈਂਦੀ ਆ ਜਿਹੜੀ। ਆਹ ਸਿਸਟਮ ਆ ਇਹਦੇ ਨਾਲ, ਆਹ ਜਿਹੜੀਆਂ ਬ੍ਰੇਕਾਂ ਨਾਲ ਤੇਲ ਬ੍ਰੇਕਾਂ ਹੁੰਦਾ। ਆਹ ਗੇਅਰ ਦਾ ਸਮਾਨ ਆ ਗਿਆ। ਜਿੱਥੇ ਵੀ ਰੋਲਰ ਬੈਰਿੰਗ ਪੈਂਦੇ ਆ, ਕਈ ਵਾਰ ਲੋਕ ਦੁਖੀ ਹੋ ਕੇ ਇਹਨਾਂ 'ਚ ਬੁਸ਼ ਵੀ ਲਵਾ ਦਿੰਦੇ ਆ। ਜਿਵੇਂ ਰੋਲੇ ਬੈਰਿੰਗ ਜਿਹੜੇ ਆਮ ਥੋੜ੍ਹੇ ਚਿਰ ਬਾਅਦ ਟੁੱਟ ਜਾਂਦੇ ਆ ਤੇ ਖਰਚਾ ਬਹੁਤ ਆਉਂਦਾ, ਨਹੀਂ ਤਾਂ ਫਿਰ ਕਈ ਜ਼ਿਮੀਂਦਾਰ ਜਿਹੜੇ ਆ ਅਦਰ ਸਟੇਟਾਂ 'ਚ ਦੇਖਿਆ ਲੋਕਾਂ ਦੇ ਬਾਹਲਿਆਂ ਦੇ ਬੁਸ਼ ਲਵਾਏ ਹੁੰਦੇ ਆ। ਇਹ ਸਿੰਗਲ ਕਲੱਚ ਸੀਗਾ, ਸਿੰਗਲ ਦੇ ਵਿੱਚ ਆ ਜਿਹੜੀ ਠੋਸ ਹੁੰਦੀ ਆ, ਜਿਹੜੀ ਡਬਲ ਕਲੱਚ ਆ, ਕਾਊਂਟਰ ਜਿਹੜੀ ਆ ਖਾਲੀ ਹੁੰਦੀ ਆ। ਅੱਜ ਦਾ ਟਰੈਕਟਰ ਦੋਸਤੋ ਮਹਿੰਦਰਾ, ਇਹ ਹੁਣ ਸਾਨੂੰ ਭੁਲੇਖਾ ਪਤਾ ਨਹੀਂ ਹੈ ਹੀ ਓਰੀਜਨਲ ਕਿ ਕਿਤੇ ਟਰਬੋ ਖੋਲ੍ਹੀ ਆ। ਦੋਸਤੋ ਦੱਸਿਓ ਜਿਹੜੇ ਭਰਾ ਨੂੰ, ਸਾਨੂੰ ਡਾਊਟ ਆ ਜਿਵੇਂ ਵੀ ਆਹ ਬੈਂਡ ਜ਼ਿਆਦਾਤਰ ਟਰਬੋ ਦੇ ਵਿੱਚ ਆਉਂਦਾ ਤੇ ਪਾਣੀ ਵਾਲੀ ਟੈਂਕੀ ਵੀ ਇਹ ਮਾਡਲ ਦੇ ਵਿੱਚ ਪਿੱਛੇ ਆ ਰੇਡੀਏਟਰ ਦੇ। ਕੰਪਨੀ ਨੇ ਜਗ੍ਹਾ ਬਚੇ ਇੱਥੋਂ ਕੰਮ ਲੈ ਲਿਆ, ਜਿਹੜੀ ਚੀਜ਼ ਸਾਨੂੰ ਅੱਜ ਨੋਟਿਸ ਕਰੀ ਅਸੀਂ। ਮੁੜਵਾਂ ਹਿੱਸਾ ਸੀਗਾ ਮਹਿੰਦਰਾ ਸਰਪੰਚ, ਪੈਰਦਾਨ ਇਹਨਾਂ ਦੇ ਵਿੱਚ ਉੱਚੇ ਕਰਤੇ ਸੀ। NXT model ਆ ਜਿਹੜਾ MKM ਲੰਬਾ ਕਲੱਚ ਹੋ ਜਾਏਗਾ। ਇਹਨਾਂ 'ਚੋਂ ਸਟੀਅਰਿੰਗ ਵੀ ਥੋੜ੍ਹਾ ਜਿਹਾ ਟੈਂਕੀ ਕਰਕੇ ਉੱਚਾ ਕਰਿਆ ਸੀ ਕੰਪਨੀ ਨੇ। ਜਿਹੜੀ ਆ ਟੈਂਕੀ ਫਲਾਵਟ ਜਿਹੇ ਵਿੱਚ ਦੇ ਦਿੱਤੀ ਨਾ, ਥੋੜ੍ਹਾ ਬਹਿੰਦਾ ਵੀ ਬੰਦਾ ਉੱਚਾ। ਵੈਸੇ ਮਹਿੰਦਰਾ ਦੇ ਵਿੱਚ ਤੁਸੀਂ ਦੇਖੋਗੇ ਪੈਰਦਾਨ ਕਈ ਟਰੈਕਟਰਾਂ ਵਿੱਚ ਨੀਵੇਂ ਹੁੰਦੇ ਆ ਤਾਂ ਬੰਦਾ ਵੀ ਨੀਵਾਂ ਬੈਠਾ ਹੁੰਦਾ, ਜਿਵੇਂ ਆਹ ਟੈਂਕੀ ਆ। ਜਿਹੜਾ ਭਰਾਵੋ ਆਹ ਚੀਜ਼ ਆ, ਤੁਸੀਂ ਦੇਖੋਗੇ ਜਿਵੇਂ ਆਹ ਮਾਡਲ ਬਹੁਤ ਮਹਿੰਦਰਾ ਨੇ ਬਣਾਏ ਸੀ। ਮੀਟਰ ਪਲੇਟ ਕਿਸੇ 'ਚ ਆਹ ਲਾਤੀ, ਥੱਲੜੀ ਪਲੇਟ ਆਹ ਲਾਤੀ, ਬਹੁਤ ਪੈਰਦਾਨਾਂ ਦੇ ਵਿੱਚ ਮਾਡਲ ਕੱਢੇ ਸੀਗੇ। ਵੈਸੇ ਦੇਖਿਆ ਜਾਵੇ ਜਿਹੜਾ ਉਹ ਚੀਜ਼ ਆ, ਮੈਨੂੰ ਤਾਂ ਉਹ ਜ਼ਿਆਦਾ ਘੈਂਟ ਲੱਗੀ ਜਿਹੜੀ ਆ ਉੱਚੇ ਪੈਰਦਾਨ ਆ। ਇਹਦਾ ਪਲੇਟਫਾਰਮ ਖੁੱਲ੍ਹ ਜਾਂਦਾ, ਬਰਾਬਰ ਜੇ ਗੇਅਰਾਂ ਦੇ ਬਰਾਬਰ ਪੈਰ ਆ ਜਾਂਦੇ ਆ। ਇਸ ਤਰ੍ਹਾਂ ਮਹਿੰਦਰਾ ਦੇ ਹਿੱਸੇ, ਲਿਫਟਾਂ, ਪਿਛਲੇ ਢਾਂਚੇ, ਆਹ ਲੀਵਰ ਵੀ ਇਸੇ ਕਰਕੇ ਉੱਚੇ ਕਰਤੇ ਕਿ ਉਹ ਜਦੋਂ ਬੰਦਾ ਉੱਚਾ ਆ ਗਿਆ ਤੇ ਹੱਥ ਪਾਉਣ ਕਰਕੇ ਇਹਨੂੰ ਲੀਵਰ ਵੀ ਉੱਚੇ ਕਰੇ ਸੀ। ਤੇ ਮੀਟਰ ਕਲਸਟਰ ਜਿੰਨੇ ਦੇਖੋਗੇ ਟਰੈਕਟਰ ਤੁਹਾਨੂੰ ਟੁੱਟੇ ਹੀ ਮਿਲਣਗੇ, ਆਹ ਦੇਖੋ। ਤੇ ਵੀਡੀਓ ਚੰਗੀ ਲੱਗੇ ਦੋਸਤੋ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਟਰੈਕਟਰਾਂ ਬਾਰੇ ਜਾਣਕਾਰੀਆਂ, ਮੈਂ ਉਹੀ ਗੱਲ, ਹਾਲੇ ਮੈਂ ਸ਼ੋਅ ਨਹੀਂ ਦੇਖੀ। ਆਹ ਦੇਖ ਟਰਬੋ ਹੀ ਆ, ਆਹ ਦੇ ਸ਼ੋਅ ਦੇ ਉੱਪਰ ਟਰਬੋ ਆ, ਸਾਦਾ ਕਰਿਆ ਹੋਇਆ। ਆਹ ਦੇ ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਟਰਬੋ ਆਇਆ ਦੇ, ਟਰਬੋ ਸੁਪਰ ਸੀਗਾ, MKM ਸੀਗਾ। ਮੈਂ ਇਹੀ ਡਾਊਟ ਸੀ ਸਾਨੂੰ ਵੀ ਇਹ ਇੰਜਨ ਟਰਬੋ ਆਇਆ ਤੇ ਬੈਂਡ ਬਦਲ ਕੇ ਗਏ ਨੇ, ਕਿਉਂ ਟਰਬੋ ਜਦੋਂ ਖਰਾਬ ਹੋ ਜਾਂਦੇ ਆ ਬਾਹਰਲੀਆਂ ਸਟੇਟਾਂ ਦੇ ਵਿੱਚ, ਉੱਥੇ ਦੁਬਾਰਾ ਰਿਪੇਅਰ ਤਾਂ ਹੈ ਨਹੀਂ, ਉਹ ਚੱਕ ਕੇ ਇੱਕ ਵਾਰੀ ਚੱਲਦਾ ਕਰਨ ਵਾਸਤੇ ਇਹਨੂੰ ਸਿੰਪਲ ਕਰ ਦਿੰਦੇ ਆ। ਟਰਬੋਆਂ ਬਹੁਤ ਜ਼ਿਆਦਾ ਜਿਹੜੀਆਂ ਮਰ ਜਾਂਦੀਆਂ, ਰਿਪੇਅਰ ਹੈ ਨਹੀਂ ਬਾਅਦ ਚੋਂ, ਤਾਂ ਫਿਰ ਇਹਨੂੰ ਜਿਹੜੀ ਆ ਕੰਪਨੀਆਂ, ਜਿਹੜੇ ਮਿਸਤਰੀ ਆ, ਬਾਅਦ ਚੋਂ ਸਾਦਾ ਕਰਕੇ ਇੱਕ ਵਾਰੀ ਚਾਲੂ ਕੰਮ ਕਰ ਲੈਂਦੇ ਆ।